ਮੇਰੇ ਬੁਟੀਕ ਵਿੱਚ ਇੰਨਾ ਜ਼ਿਆਦਾ ਕੰਮ ਕਿਵੇਂ ਆਉਂਦਾ ਹੈ? ਹੈਲੋ ਫਰੈਂਡ, ਜੈ ਸ਼੍ਰੀ ਰਾਧੇ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel 'ਤੇ। ਮੈਂ Anita Kumari, Anita boutique ਤੋਂ ਆਪਣਾ ਰੂਟੀਨ ਵਿੱਚ ਜਿਸ ਤਰ੍ਹਾਂ ਰੋਜ਼ ਕੰਮ ਕਰਦੀ ਹਾਂ, ਆਪਣੇ ਬੁਟੀਕ ਵਿੱਚ ਪਹੁੰਚ ਕੇ ਮੈਂ ਕੰਮ ਕਰਨਾ ਸ਼ੁਰੂ ਕੀਤਾ ਹੈ। ਪਹਿਲੇ ਮੈਂ ਜਿਹੜਾ ਨੀਚੇ ਝੁੱਕ ਕੇ ਕਤਰਨ ਚੱਕਿਆ ਕਰਦੀ ਗੀ, ਜਿਹੜਾ ਕਿ ਕੱਲ੍ਹ ਦਾ ਪੀਸ ਸੂਟ ਜਿਹੜੇ ਸੀਤੇ ਆ, ਉਹਨਾਂ ਦੀ ਕਤਰਨ ਵਗੈਰਾ ਨੀਚੇ ਗਿਰ ਗਈਆਂ ਹੈ, ਉਹ ਸਾਰੀਆਂ ਇਕੱਠੀਆਂ ਕੀਤੀਆਂ। ਉਸ ਤੋਂ ਬਾਅਦ ਮੈਂ ਝਾੜੂ ਲਗਾਉਣਾ ਸ਼ੁਰੂ ਕੀਤਾ ਹੈ। ਮੈਂ ਆਪਣੇ ਬੁਟੀਕ ਨੂੰ ਨਾ ਇੱਕ ਸਵਰਗ ਦੀ ਤਰ੍ਹਾਂ ਸਮਝਦੀ ਹਾਂ, ਠੀਕ ਹੈ, ਕਿਉਂਕਿ ਇਹ ਸਵਰਗ ਲੋਕ ਮੈਨੂੰ ਇੱਕ ਸਵਰਗ ਕਿਆ, ਮੰਦਿਰ ਕਿਆ, ਮੈਨੂੰ ਮੰਦਿਰ ਨਾਲੋਂ ਮੰਦਿਰ ਵਾਂਗ ਹੈ ਇਹ ਬੁਟੀਕ ਮੇਰਾ, ਕਿਉਂਕਿ ਇਹ ਮੇਰੇ ਪਰਿਵਾਰ ਨੂੰ, ਮੇਰੇ ਬੱਚਿਆਂ ਨੂੰ, ਬੱਚਿਆਂ ਦੀਆਂ ਖੁਆਇਸ਼ਾਂ ਨੂੰ ਪੂਰਾ ਕਰਦਾ ਏ, ਮੇਰੀਆਂ ਇੱਛਾਵਾਂ ਨੂੰ ਪੂਰਾ ਕਰਦਾ ਏ। ਤਾਂ ਇਹ ਬੁਟੀਕ ਮੈਨੂੰ ਬਹੁਤ ਜ਼ਿਆਦਾ ਪਿਆਰਾ ਹੈ। ਜੋ ਸਕੂਨ ਮੈਨੂੰ ਇਸ ਬੁਟੀਕ ਵਿੱਚ ਆ ਕੇ ਮਿਲਦਾ ਹੈ, ਉਹ ਮੈਨੂੰ ਕਿਤੇ ਵੀ ਨਹੀਂ ਮਿਲਦਾ। ਸਾਰੀਆਂ ਟੈਨਸ਼ਨਾਂ ਭੁੱਲ ਜਾਂਦੀਆਂ ਹੈਗੀਆਂ। ਕੋਈ ਵੀ ਇੱਦਾਂ ਦੀ ਪਰੇਸ਼ਾਨੀ ਹੋਵੇ ਜਿਹੜੀ ਮੈਨੂੰ ਤੰਗ ਕਰਦੀ ਹੋਵੇ, ਉਹਨਾਂ ਪਰੇਸ਼ਾਨੀਆਂ ਨੂੰ ਮੈਂ ਇੱਥੇ ਆ ਕੇ ਭੁੱਲ ਜਾਂਦੀ ਹਾਂ। ਤਾਂ ਇਹ ਬੁਟੀਕ ਮੈਨੂੰ ਆਪਣਾ ਜਿਹੜਾ ਇਹ ਸਵਰਗ ਲੋਕ ਦੀ ਤਰ੍ਹਾਂ ਲੱਗਦਾ ਹੈ, ਇੱਕ ਮੰਦਰ ਦੀ ਤਰ੍ਹਾਂ ਲੱਗਦਾ ਹੈ, ਠੀਕ ਹੈ। ਇਹਦੀ ਮੈਂ ਸਾਫ਼ ਸਫਾਈ ਕੀਤੀ ਹੈ। ਸਾਫ਼ ਸਫਾਈ ਕਰਨੇ ਤੋਂ ਬਾਅਦ ਜੋਤ ਧੂਫ ਕੀਤਾ ਹੈ। ਆਪਣੀ ਮਾਤਾ ਰਾਣੀ ਨੂੰ, ਬਾਬਾ ਪੌਣਾਹਾਰੀ ਅੱਗੇ ਜੋਤ ਜਗਾਈ ਹੈ। ਉਹਨਾਂ ਨੂੰ ਨਮਨ ਕਰਕੇ ਮੈਂ ਆਪਣਾ ਕੰਮ ਜਿਹੜਾ ਹੈ ਸਟਾਰਟ ਕੀਤਾ ਹੈ। ਕੰਮ ਰੋਜ਼ ਜਿਸ ਤਰ੍ਹਾਂ ਕੰਮ ਅਸੀਂ ਕਰਦੇ ਗਏ, ਉਸੇ ਤਰ੍ਹਾਂ ਮੈਂ ਕੰਮ ਰੂਟੀਨ ਵਿੱਚ ਕਰਦੀ ਹਾਂ, ਠੀਕ 'ਚ ਜਿਸ ਤਰ੍ਹਾਂ ਕੰਮ ਕਰਦੀ ਹਾਂ, ਉਸੇ ਤਰ੍ਹਾਂ ਕੰਮ ਮੈਂ ਅੱਜ ਵੀ ਸਟਾਰਟ ਕੀਤਾ ਹੈ। ਇੱਥੇ ਆ ਕੇ ਸਾਰੀਆਂ ਟੈਨਸ਼ਨਾਂ ਦੂਰ ਹੋ ਜਾਂਦੀਆਂ ਹੈ। ਬਸ ਇੱਥੇ ਆ ਕੇ ਮੈਨੂੰ ਸਿਰਫ ਇਹ ਦਿਖਦਾ ਹੈ ਕਿ ਕਿਸ ਤਰ੍ਹਾਂ ਨਾਲ ਮੈਂ ਆਪਣੇ ਕੰਮ ਨੂੰ ਵਧੀਆ ਕਰਾਂ, ਤਾਂ ਜੋ ਮੇਰੇ ਕੋਲ ਕਸਟਮਰ ਮੇਰੇ ਕੋਲੋਂ ਖੁਸ਼ ਹੋ ਕੇ ਜਾਣ। ਔਰ ਜਦੋਂ ਇੱਕ ਕਸਟਮਰ ਸਾਡਾ ਖੁਸ਼ ਹੋ ਕੇ ਜਾਂਦਾ ਹੈ, ਤਾਂ ਉਹ 10 ਕਸਟਮਰ ਹੋਰ ਲੈ ਕੇ ਆਉਂਦਾ ਹੈ, ਕਿਉਂਕਿ ਉਹ ਕਸਟਮਰ ਸਾਡਾ ਇੱਕ ਪ੍ਰਚਾਰ ਦਾ ਕੰਮ ਕਰਦਾ ਹੈ। ਜੇਕਰ ਅਸੀਂ ਕਿਸੇ ਕਸਟਮਰ ਨਾਲ ਗਲਤ ਵਿਵਹਾਰ ਕਰਾਂਗੇ, ਠੀਕ ਹੈ, ਉਹਦੇ ਨਾਲ ਠੀਕ ਵਰਤਾਵ ਨਹੀਂ ਕਰਾਂਗੇ ਜਾਂ ਉਹਦਾ ਕੱਪੜਾ ਵਧੀਆ ਨਹੀਂ ਸੀ ਕੇ ਦੇਵਾਂਗੇ, ਤਾਂ ਉਹਦਾ ਇਫੈਕਟ ਸਾਡੇ ਕੰਮ 'ਤੇ ਪੈਂਦਾ ਹੈ। ਇਸ ਲਈ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਵਧੀਆ ਤੋਂ ਵਧੀਆ ਕੰਮ ਅਸੀਂ ਕਰਕੇ ਦੇਈਏ, ਤਾਂ ਜੋ ਜਿਹੜੇ ਕਸਟਮਰ ਹੈ ਉਹ ਖੁਸ਼ ਹੋਣ, ਇੱਕ ਸੂਟ ਦੀ ਬਜਾਏ ਸਾਡੇ ਕੋਲ 10 ਕੰਮ ਹੋਰ ਲੈ ਕੇ ਆਉਣ। ਤਾਂ ਤੁਸੀਂ ਦੇਖੋਗੇ ਕਿ ਮੈਂ ਇੱਥੇ ਆਪ ਹੀ ਕੰਮ ਕਰਦੀ ਹਾਂ। ਜਿਹੜੇ ਮੈਂ ਕੱਪੜੇ ਸਟਿਚ ਕੀਤੇ ਆ, ਉਹਨਾਂ ਨੂੰ ਮੈਂ ਪ੍ਰੈਸ ਕਰਿਆ ਕਰਦੀ ਹਾਂ। ਇਹ ਪ੍ਰੈਸ ਮੈਂ ਖੁਦ ਹੀ ਕਰਨੀ ਹੈ ਔਰ ਸਾਰਾ ਕੰਮ ਮੈਂ ਆਪਣੇ ਆਪ ਹੀ ਕਰਨਾ ਹੈ। ਇੱਕ ਸਿਰਫ ਤਰਪਾਈ ਮੈਂ ਬਾਹਰ ਕਰਵਾਉਂਦੀ ਹਾਂ, ਠੀਕ ਹੈ। ਇਸ ਤਰ੍ਹਾਂ ਜਦੋਂ ਕਸਟਮਰ ਕੰਮ ਕਰ ਇਸ ਤਰ੍ਹਾਂ ਨਾਲ ਕਸਟਮਰ ਵੀ ਸਾਡਾ ਕੰਮ ਵਧਾਉਣ ਵਿੱਚ ਸਾਡੀ ਮਦਦ ਕਰਦੇ ਗੇ, ਕਿਉਂਕਿ ਉਹ ਸਾਡੇ ਕੰਮ ਦੀ ਵਧੀਆ ਜਾਣਕਾਰੀ ਲੋਕਾਂ ਨੂੰ ਦਿੰਦੇ ਆ ਕਿ ਇਹ ਕੰਮ ਵਧੀਆ ਕਰਦੇ ਗੇ। ਇਹ ਦੂਸਰਾ, ਤੁਸੀਂ ਕੰਮ ਇਸ ਤਰ੍ਹਾਂ ਕਰਕੇ ਦੇਵੋ, ਜਿਸ ਤਰ੍ਹਾਂ ਤੁਹਾਡੇ ਕੋਲ ਰਿਪੇਅਰਿੰਗ ਵਗੈਰਾ ਆ ਜਾਂਦੀ ਹੈ, ਤੁਸੀਂ ਉਹਨੂੰ ਵੀ ਫੜ ਸਕਦੇ ਗੇ, ਠੀਕ ਹੈ, ਉਹਨੂੰ ਮਨ੍ਹਾ ਨਹੀਂ ਕਰਨਾ ਗਾ। ਰੈਡੀਮੇਡ ਕੁੜਤੀਆਂ ਆ ਜਾਂਦੀਆਂ ਹੈਗੀਆਂ, ਉਹ ਪਕੜ ਲੈਣੀਆਂ, ਠੀਕ ਹੈ। ਇਹਨਾਂ ਦਾ ਕੰਮ ਵੀ ਬਹੁਤ ਹੈ ਅੱਜ ਕੱਲ੍ਹ, ਜਿਸ ਤਰ੍ਹਾਂ ਰੈਡੀਮੇਡ ਕੱਪੜੇ ਆਉਂਦੇ ਹੈ, ਉਹਨਾਂ ਨੂੰ ਖੁੱਲ੍ਹਾ ਟਾਈਟ ਕੁਛ ਵੀ ਕਰਨਾ ਗਾ, ਤੁਸੀਂ ਕਰ ਸਕਦੇ ਗੇ। ਇਹਦੇ ਨਾਲ ਵੀ ਤੁਹਾਡਾ ਕੰਮ ਬਹੁਤ ਜ਼ਿਆਦਾ ਵੱਧ ਜਾਂਦਾ ਗਾ। ਹਾਂ, ਤੁਸੀਂ ਅਨਸਟਿਚ ਸੂਟਾਂ ਦੇ ਨਾਲ ਨਾਲ ਰੈਡੀਮੇਡ ਕੱਪੜਾ ਵੀ ਪਕੜ ਸਕਦੇ ਗੇ, ਇਹ ਜਿਹਦੇ ਨਾਲ ਤੁਹਾਡੇ ਕੰਮ ਵੱਧ ਜਾਂਦਾ ਗਾ। ਤੁਸੀਂ ਸੂਟ ਵੀ ਰੱਖ ਸਕਦੇ ਗੇ। ਮੈਂ ਆਪਣੇ ਬੁਟੀਕ ਵਿੱਚ ਕੁਛ ਕੱਪੜੇ ਵੀ ਰੱਖੇ ਹੋਏ ਆ ਵੇਚਣੇ ਵਾਸਤੇ। ਇਹ ਜਿਸ ਤਰ੍ਹਾਂ ਸਰਦੀਆਂ ਦੇ ਥੋੜ੍ਹੇ ਬਹੁਤੀ ਕਲੈਕਸ਼ਨ ਲੈ ਆਂਦੀ ਗੀ ਵੇਚਣੇ ਵਾਸਤੇ, ਗਰਮੀਆਂ ਦੇ ਥੋੜ੍ਹੇ, ਜ਼ਿਆਦਾ ਨਹੀਂ ਤੁਸੀਂ ਲਿਆ ਸਕਦੇ, 10-15 ਪੀਸ ਲੈ ਆਂਦੇ ਜਾਂ ਇਸ ਤੋਂ ਵੱਧ ਲਿਆਂਦੇ। ਅਗਰ ਤੁਹਾਡੀ ਬਜਟ ਹੈਗਾ ਹੈ ਤਾਂ ਤੁਸੀਂ ਉਸ ਹਿਸਾਬ ਨਾਲ ਸਮਾਨ ਰੱਖ ਸਕਦੇ ਗੇ। ਇਸ ਤਰ੍ਹਾਂ ਵੀ ਸਾਡੇ ਕੋਲ ਕਸਟਮਰ ਬਹੁਤ ਜ਼ਿਆਦਾ ਆਉਂਦੇ ਗੇ ਔਰ ਸਾਡਾ ਕੰਮ ਉਨਾ ਹੀ ਵੱਧ ਜਾਂਦਾ ਹੈ। ਮੇਰੇ ਕੋਲ ਸਿਲਾਈ ਦਾ ਕੰਮ ਵੀ ਬਹੁਤ ਹੈ ਅਤੇ ਇਹ ਸੂਟ ਦਾ ਮਤਲਬ ਅਗਰ ਕੋਈ ਲੈਣਾ ਚਾਹੇ ਤਾਂ ਉਹ ਲੈ ਕੇ ਵੀ ਜਾ ਸਕਦੇ ਗੇ। ਮੈਂ ਆਪਣਾ ਕੰਮ ਬੜੇ ਹੀ ਇਮਾਨਦਾਰੀ ਢੰਗ ਨਾਲ ਕਰਦੀ ਹਾਂ, ਜਿਹਦੇ ਨਾਲ ਮੇਰੇ ਕਸਟਮਰ ਤਕਰੀਬਨ ਖੁਸ਼ ਹੀ ਹੁੰਦੇ ਗੇ। ਮੇਰੇ ਕੋਲ ਮਤਲਬ ਕਦੇ ਵੀ ਇੱਦਾਂ ਨਾਰਾਜ਼ ਹੋ ਕੇ ਕੋਈ ਨਹੀਂ ਗਿਆ ਕਿ ਇਹਨਾਂ ਨੇ ਸਾਡਾ ਕੰਮ ਵਧੀਆ ਨਹੀਂ ਕੀਤਾ। ਇਸ ਤਰ੍ਹਾਂ ਕਰਨ ਨਾਲ ਨਾ ਸਾਡੇ ਕੋਲ ਕੰਮ ਬਹੁਤ ਜ਼ਿਆਦਾ ਆਉਂਦਾ ਗਾ, ਬਲਕਿ ਇਹ ਇੰਨਾ ਜ਼ਿਆਦਾ ਜਦੋਂ ਕੰਮ ਆਉਂਦਾ ਏ, ਜਦੋਂ ਅਸੀਂ ਰਾਤ ਦਿਨ ਕੰਮ ਕਰਦੇ ਹਾਂ ਤਾਂ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਸਾਡੇ ਕੋਲ ਇੰਨਾ ਜ਼ਿਆਦਾ ਕੰਮ ਆਇਆ ਏ। ਅਤੇ ਸਾਰਾ ਕੰਮ ਇਹਦੇ ਨਾਲ ਇੱਕ ਤਾਂ ਤੁਹਾਨੂੰ ਇਹ ਫਾਇਦਾ ਹੋ ਜਾਂਦਾ ਗਾ, ਤੁਸੀਂ ਜਦੋਂ ਤੁਹਾਨੂੰ ਕੰਮ ਜ਼ਿਆਦਾ ਆਉਣਾ ਗਾ ਤਾਂ ਤੁਸੀਂ ਕਿਸੇ ਹੋਰ ਨੂੰ ਵੀ ਕੰਮ ਦੇ ਸਕਦੇ ਗੇ। ਇਹਦੇ ਨਾਲ ਤੁਹਾਨੂੰ ਵੀ ਪ੍ਰੋਫਿਟ ਹੁੰਦਾ ਗਾ, ਜਿਹਦੇ ਨਾਲ ਤੁਸੀਂ ਦੂਸਰੇ ਨੂੰ ਕੰਮ ਦਿੰਦੇ ਗੇ। ਤਾਂ ਇਹ ਜਿਹੜੇ ਮੈਂ ਸੂਟ ਹੈ ਤੁਹਾਨੂੰ ਦੱਸਿਆ ਕਰਦੀ ਗੀ ਕਿਸ ਤਰ੍ਹਾਂ ਮੈਂ ਇਹ ਸੂਟ ਸਟਿਚ ਕੀਤੇ। ਤੁਸੀਂ ਦੇਖੋਗੇ ਮੈਂ ਸਿੰਪਲ ਸੋਬਰ ਸੂਟ ਹੈ ਸਟਿਚ ਕੀਤੇ ਹੋਏ ਗੇ। ਮੈਨੂੰ ਇਹ ਸਿੰਪਲ ਸੂਟ ਸੀਣੇ ਤੋਂ ਫੁਰਸਤ ਨਹੀਂ ਹੈ। ਮਤਲਬ ਜੇਕਰ ਕੋਈ ਕਸਟਮਰ ਡਿਜ਼ਾਇਨ ਵਾਲਾ ਕਹਿੰਦੇ ਹੈ ਤਾਂ ਮੈਂ ਡਿਜ਼ਾਇਨ ਵਾਲਾ ਬਣਾਉਂਦੀ ਹਾਂ, ਨਹੀਂ ਤਾਂ ਜਿਸ ਤਰ੍ਹਾਂ ਉਹਨਾਂ ਨੇ ਅੱਜ ਕੱਲ੍ਹ ਹੈਵੀ ਵਰਕ ਬਹੁਤ ਹੁੰਦਾ ਗਾ ਔਰ ਲੋਕ ਸਿੰਪਲ ਹੀ ਸੂਟ ਸਿਲਾਉਂਦੇ ਗੇ। ਇਹ ਸੂਟ ਦੀਆਂ ਮੈਂ ਅੰਬਰੇਲਾ ਬਾਜੂ ਬਣਾਈਆਂ ਹੈ ਔਰ ਸਿੰਪਲ ਸੋਬਰ ਸੂਟ ਹੈ, ਬਹੁਤ ਸੋਹਣਾ ਤਿਆਰ ਹੋਇਆ ਹੈ। ਇਹ ਇਹਦੀ ਸਲਵਾਰ ਹੈ ਅਤੇ ਇਸ ਦੇ ਨਾਲ ਹੀ ਮੈਂ ਦੂਸਰੇ ਥੈਲੇ ਵਿੱਚ ਤੁਹਾਨੂੰ ਦਿਖਾਉਂਗੀ। ਇਹ ਮੈਂ ਘਰ ਤੋਂ ਸੂਟ ਸਟਿਚ ਕਰਕੇ ਲਿਆਂਦੇ ਹੈ, ਜਿਹੜੇ ਤੁਸੀਂ ਹੁਣ ਦੇਖੋਗੇ। ਇਹ ਕਟਿੰਗ ਕਰਕੇ ਲਿਆਂਦੀ ਹੈ, ਠੀਕ ਹੈ, ਅਤੇ ਇਹ ਪਲਾਜ਼ੋ ਕਟਿੰਗ ਕੀਤਾ ਹੈ। ਉਸ ਤੋਂ ਬਾਅਦ ਇਹ ਸੂਟ ਸਟਿਚ ਕੀਤੇ ਹੈ ਜਿਹੜੇ ਤਰਪਾਈ ਕਰਨੇ ਨੂੰ ਮੈਂ ਭੇਜਣੇ ਹੈ, ਠੀਕ ਹੈ।
ਇਹ ਸੂਟ ਸਟਿਚ ਕਰਕੇ ਲਿਆਂਦੇ ਆ ਮੈਂ ਘਰ ਤੋਂ, ਜਿਹੜੇ ਕਿ ਮੈਂ ਅੱਜ ਬਹੁਤ ਜ਼ਰੂਰੀ ਦੇਣੇ ਹੈ। ਇਹਨਾਂ ਨੂੰ ਮੈਂ ਤਰਪਾਈ ਕਰਨੇ ਨੂੰ ਭੇਜਣਾ ਹੈ। ਤੁਸੀਂ ਦੇਖੋਗੇ, ਇਹ ਵੀ ਸਿੰਪਲ ਸੋਬਰ ਸੂਟ ਹੈ, ਪੰਜਾਬੀ ਸੂਟ ਗੇ ਇਹ, ਔਰ ਬਹੁਤ ਸੋਹਣੇ ਹੈ, ਵਿਆਹ ਵਿੱਚ ਪਹਿਨਣੇ ਹੈ। ਤਾਂ ਇੱਕ ਸੂਟ ਇਹ ਹੈ, ਇਹ ਉਹਨਾਂ ਨੇ ਮੈਰਿਜ 'ਤੇ ਜਾਣਾ ਹੈ, ਉਹਦੇ ਵਾਸਤੇ ਸਿਲਵਾਇਆ ਹੈ। ਇਸ ਤਰ੍ਹਾਂ ਤੁਸੀਂ ਮਤਲਬ ਸਿੰਪਲ ਸਟਿਚਿੰਗ ਕਰਕੇ ਵੀ ਨਾ ਆਪਣਾ ਕੰਮ ਵਧਾ ਸਕਦੇ ਗੇ। ਕਦੇ ਇਹ ਨਾ ਸੋਚੋ ਕਿ ਸਾਨੂੰ ਤਾਂ ਸਿੰਪਲ ਸੂਟ ਹੀ ਆਉਂਦੇ ਗੇ। ਮਤਲਬ ਸਿੰਪਲ ਸੂਟਾਂ ਦਾ ਵੀ ਕੰਮ ਇੰਨਾ ਜ਼ਿਆਦਾ ਹੈ ਕਿ ਤੁਸੀਂ ਫਰੀ ਨਹੀਂ ਬੈਠ ਸਕਦੇ। ਸਿੰਪਲ ਸੂਟ ਦੀ ਸਿਲਾਈ ਹੀ ਤੁਸੀਂ ਦੇਖੋਗੇ 200 ਤੋਂ 500 ਰੁਪਏ ਤੱਕ ਹੈ। ਅਗਰ ਲਾਈਨਿੰਗ ਵਾਲਾ ਸੂਟ ਸਟਿਚ ਹੁੰਦਾ ਹੈ ਜਾਂ ਸਿੰਪਲ ਸੂਟ ਸਟਿਚ ਹੁੰਦਾ ਹੈ, ਤੁਸੀਂ 200 ਤੋਂ 500 ਰੁਪਏ ਤੱਕ ਆਰਾਮ ਨਾਲ ਲੈ ਸਕਦੇ ਗੇ। ਇਹ ਜਿੰਨੇ ਸੂਟ ਹੈ ਮੇਰੇ ਲਾਈਨਿੰਗ ਵਾਲੇ ਸੂਟ ਹੈ ਜਿਹੜੇ ਮੈਂ ਸਟਿਚ ਕੀਤੇ ਹੈ, ਔਰ ਜਿਨ੍ਹਾਂ ਦੀ ਸਿਲਾਈ 500, 600 ਤੋਂ ਘੱਟ ਕਿਸੇ ਦੀ ਵੀ ਨਹੀਂ ਹੈ। ਤਾਂ ਤੁਸੀਂ ਦੇਖ ਸਕਦੇ ਗੇ ਕਿ ਜੇ ਮੈਂ ਦੋ ਸੂਟ ਵੀ ਜਾਂ ਤਿੰਨ ਸੂਟ ਵੀ ਸਟਿਚ ਕਰ ਦਿੱਤੇ ਤਾਂ ਮੈਂ ਕਿੰਨੇ ਪੈਸੇ ਕਮਾਏ ਹੈ। ਇਹ ਮੇਰੇ ਕੋਲ ਸਾੜੀ ਆਈ ਹੈ ਸਟਿਚ ਕਰਨੇ ਵਾਸਤੇ, ਇਹਦੇ ਨਾਲ ਬਲਾਊਜ਼ ਹੈ, ਬਲਾਊਜ਼ ਵੀ ਸਟਿਚ ਕਰਨਾ ਹੈ, ਸਾੜੀ ਵੀ ਸਟਿਚ ਕਰਨੀ ਹੈ। ਤਾਂ ਇਹ ਮੈਂ ਤੁਹਾਨੂੰ ਦੱਸੂੰਗੀ ਕਿ ਬਹੁਤ ਸੋਹਣੀ ਇਹ ਸਾੜੀ ਸਟਿਚ ਹੋਈ ਹੈ। ਅਗਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੈ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। Thank you friends, bye bye.